ਸੋ ਅੱਜ ਕੀ ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜੀ ਬੀਬੀ ਰਜਨੀ, ਜਿਹੜੀ ਇੱਕ ਪੱਟੀ ਦੀ ਵਿਰਾਸਤ ਨੂੰ ਲੈ ਕੇ ਇੱਕ ਜਿਹੜੀ ਫਿਲਮ ਬਣੀ ਹੈ, ਬੜੀ ਇਤਿਹਾਸਕ ਫਿਲਮ ਹੈ, ਜਿਸ ਨੂੰ ਅੱਜ ਦੇਖਣ ਲਈ ਸਾਡੇ ਨਾਲ ਇੱਕ ਸਰਦਾਰ ਜੀ ਮੌਜੂਦ ਨੇ। ਸਰੀਰ ਤੋਂ ਚਾਹੇ ਥੋੜ੍ਹੀ ਇਹਨਾਂ ਦੇ ਪ੍ਰੋਬਲਮ ਹੈ, ਲੇਕਿਨ ਜਿਹੜੀ ਉਹਨਾਂ ਦੀ ਦਿਲ ਦੀ ਇੱਛਾ ਹੈ, ਕਿਸ ਕਾਰਨ ਫਿਲਮ ਦੇਖਣ ਆਏ ਨੇ, ਜ਼ਰੂਰ ਪੁੱਛਾਂਗੇ। ਵੀਰੇ, ਕੀ ਨਾਮ ਹੈ ਜੀ ਤੁਹਾਡਾ?
ਪ੍ਰਿੰਸ।
ਪ੍ਰਿੰਸ। ਤੋਂ ਪ੍ਰਿੰਸ ਜੀ, ਤੁਹਾਡਾ ਨਾਮ ਵੀ ਰਾਜਾ, ਤੁਸੀਂ ਅੱਜ ਫਿਲਮ ਦੇਖਣ ਆਏ ਹੋ ਬੀਬੀ ਰਜਨੀ। ਸੋ ਕੀ ਕਾਰਨ ਹੈ ਜਿਹੜਾ ਹਨਾ, ਮਤਲਬ ਸਰੀਰ ਤੁਹਾਡਾ ਜਿਹੜਾ ਸਾਥ ਨਹੀਂ ਵੀ ਦੇ ਰਿਹਾ, ਲੇਕਿਨ ਤੁਸੀਂ ਇਸ ਫਿਲਮ ਨੂੰ ਦੇਖਣ ਲਈ ਅੱਜ ਇਸ ਸਿਨੇਮਾ 'ਚ ਪਹੁੰਚੇ ਹੋ, ਕੀ ਸੋਚ ਕੀ ਹੈ ਅੱਜ ਤੁਹਾਡੀ? ਤੁਸੀਂ ਅੱਜ ਗੁਰੂ ਹਨਾ ਗੁਰੂ ਨਗਰੀ ਦੇ ਵਿੱਚ ਹੀ ਹੋ ਤੁਸੀਂ ਅੱਜ, ਗੁਰੂ ਰਾਮਦਾਸ ਜੀ ਦੀ। ਜਿਸ ਤਰ੍ਹਾਂ ਤੁਸੀਂ ਦੇਖਿਆ ਫਿਲਮ ਦੇ ਵਿੱਚ ਕਿ ਉਹਨਾਂ ਦੀ ਕਿੰਨੀ ਆਸਥਾ ਸੀਗੀ ਕਿ ਉਹਨਾਂ ਨੂੰ ਆਸਥਾ ਦੇ ਨਾਲ ਹੀ ਸਭ ਕੁਝ ਮਿਲ ਗਿਆ, ਜਿਹੜਾ ਉਹਨਾਂ ਦਾ ਸਰੀਰ ਦੀ ਦੁੱਖ ਸੀਗੇ ਉਹ ਦੁੱਖ ਭੰਜਨੀ ਡੇਅਰੀ ਤੋਂ ਦੂਰ ਹੋ ਗਿਆ ਹਨਾ, ਬੇਰੀ ਤੋਂ। ਸੋ ਅੱਜ ਉਹਨਾਂ ਦੇ ਮਾਤਾ ਜੀ ਵੀ ਮੌਜੂਦ ਆ, ਫਿਰ ਕਿਸ ਦਾ ਮਹਿਸੂਸ ਕਰ ਰਹੇ ਹੋ ਅੱਜ?
ਹਾਂਜੀ, ਬਹੁਤ ਵਧੀਆ, ਰੂਹ ਨੂੰ ਸਕੂਨ ਮਿਲਿਆ ਪਿਕਚਰ ਵੇਖ ਕੇ, ਬਹੁਤ ਵਧੀਆ, ਬਹੁਤ ਆਨੰਦ ਆਇਆ ਪਿਕਚਰ ਵੇਖ ਕੇ।
ਸੋ ਸਾਰੇ ਪਰਿਵਾਰ ਨਾਲ ਆਏ ਹੋ ਨਾ, ਨਾਲ ਦਾਦੀ ਜੀ ਵੀ ਆਏ ਆ। ਸੋ ਆ ਉਹਨਾਂ ਦੇ ਵੀਰ ਨੇ। ਸੋ ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿੰਨੀ ਖੁਸ਼ੀ ਹੈ। ਸੋ ਅੱਜ ਇੱਕ ਸੁਨੇਹਾ ਲੈ ਕੇ ਚੱਲੇ ਨੇ ਫਿਲਮ ਦੇਖ ਕੇ। ਸੋ ਸੁਨੇਹਾ ਕੀ ਲਿਆ ਅੱਜ ਫਿਲਮ ਦੇਖ ਕੇ, ਕਿੱਦਾਂ ਦਾ? ਕਈ ਲੋਕ ਨਹੀਂ ਵੀ ਪਰਮਾਤਮਾ 'ਚ ਵਿਸ਼ਵਾਸ ਰੱਖਦੇ ਹਨਾ, ਇਹ ਫਿਲਮ ਦੇ ਵਿੱਚ ਮੈਸੇਜ ਦਿੱਤਾ ਗਿਆ ਕਿ ਪਰਮਾਤਮਾ ਤੋਂ ਉੱਪਰ ਕੁਝ ਨਹੀਂ ਹੈ ਹਨਾ, ਅਖੀਰ ਤੇ ਆ ਕੇ ਪਰਮਾਤਮਾ ਹੀ ਕੰਮ ਆਇਆ।
ਅੱਜ ਦਾ ਮੇਰਾ ਅੱਜ ਦਾ ਇਹੀ ਸੁਨੇਹਾ ਹੈ ਤੁਹਾਨੂੰ ਸਾਰਿਆਂ ਨੂੰ, ਭੈਣ ਭਰਾਵਾਂ ਨੂੰ, ਕਿ ਵਾਹਿਗੁਰੂ ਦੀ ਰਜ਼ਾ ਵਿੱਚ ਰਹਿਣਾ ਸਿੱਖੋ, ਜੋ ਵਾਹਿਗੁਰੂ ਨੇ ਦਿੱਤਾ ਉਹਨੂੰ ਐਕਸੈਪਟ ਕਰੋ, ਭੱਜੋ ਨਾ ਤੋਂ।
ਹੂੰ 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 ਉਹ ਤੋਂ ਭੱਜੋ ਨਾ।
ਤੇ ਮੈਂ ਵੀ ਅੱਜ ਤੱਕ ਇਹੀ 14 ਸਾਲ ਹੋ ਗਏ ਆ, ਇਹੀ ਮਨ ਦੇ ਵਿੱਚ ਧਾਰਿਆ, ਪਰਮਾਤਮਾ ਨੇ ਜੋ ਦਿੱਤਾ ਮੈਨੂੰ ਬਹੁਤ ਗੋਡ ਗਿਫਟ ਦਿੱਤਾ ਹੈ।
ਹੂੰ ਖਾਸ ਹੈ ਕਿਉਂਕਿ ਇਹ ਵੀ ਖਾਸ ਹੈ ਨਾ।
ਬਹੁਤ ਸਪੈਸ਼ਲ ਹੈ ਗੋਡ ਗਿਫਟ ਮੇਰੇ ਵਾਸਤੇ।
ਹਾਂ, ਭਗਵਾਨ ਦਾ ਜਿਹੜਾ ਇੱਕ ਤਰ੍ਹਾਂ ਦਾ ਤੋਹਫਾ ਹੀ ਕਵਾਂਗੇ ਆਪਾਂ ਹਨਾ।
ਹਾਂਜੀ, ਗੋਡ।
ਸਭ ਨੂੰ ਪਰਮਾਤਮਾ ਨੇ ਆਪਣੇ ਤਰੀਕੇ ਦਾ ਸਰੀਰ ਦਿੱਤਾ ਹੈ, ਆਪਣਾ ਰੰਗ ਰੂਪ ਦਿੱਤਾ ਹੈ।
ਮੈਂ ਉਸ ਪਰਮਾਤਮਾ ਦਾ ਬਹੁਤ ਬਹੁਤ ਸ਼ੁਕਰਾਨਾ।
ਵੀਰੇ ਹੋਰ ਨਹੀਂ ਕੋਈ ਗੱਲ, ਬਸ ਇਹਨਾਂ ਨੂੰ ਸੇਵਾ ਲਾਈ ਆ ਵੀ ਇਹਨਾਂ ਦੀ ਸੇਵਾ ਨਿਭਾ।
ਹੂੰ
ਠੀਕ ਆ ਵੀਰੇ, ਆਪਾਂ 100 ਚੀਜ਼ਾਂ ਗਲਤ ਕਰਦੇ ਆ ਜ਼ਿੰਦਗੀ 'ਚ, ਬੜਾ ਕੁਝ ਹੋ ਜਾਂਦਾ ਵਾ, ਪਰ ਜਦੋਂ ਜਿਹੜੇ ਬੰਦੇ ਨੇ ਪਛਤਾਵਾ ਕੀਤਾ, ਹੁਣ ਇਹਨਾਂ ਨੂੰ ਕੁਝ ਨਾ ਕੁਝ ਇਹਨਾਂ ਨੇ ਵੀ ਕੀਤਾ ਹੋਊਗਾ
ਹੂੰ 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 ਹੂੰ
ਹਾਂਜੀ।
ਹਨਾ। ਹੁਣ ਜਿਤਨਾ ਵੀ ਆ, ਜਿੱਦਾਂ ਵੀ ਆ, ਪੁੱਤ ਤੇ ਪੋਤੀ ਆ, ਮਾਂ ਵਾਸਤੇ ਤੇ ਕੋਈ ਨਹੀਂ ਆ ਇਹ ਚੀਜ਼, ਪੋਤੀ ਆ ਤੇ ਸੇਵਾ ਲਾਈ ਗੁਰੂ ਨੇ, ਬਸ ਹੋਰ ਕੋਈ ਗੱਲ ਨਹੀਂ ਵੀਰੇ।
ਹੂੰ। ਪੁੱਤ ਪੁੱਤ ਹੈ, ਮਾਂ ਲਈ ਤੇ ਮਾਂ ਵਾਸਤੇ ਤੇ ਪੁੱਤ ਪੁੱਤ ਹੀ ਹੈ ਹਨਾ। ਹਾਂ, ਲੇਕਿਨ ਕਿੰਨੀ ਖੁਸ਼ੀ ਦੀ ਗੱਲ ਹੈ ਕਿ ਉਹਨਾਂ ਦੇ ਜਿਹੜੇ ਮਾਤਾ ਜੀ ਨੇ, ਉਹਨਾਂ ਨੂੰ ਕੋਈ ਦੁੱਖ ਨਹੀਂ ਹੈ ਹਨਾ, ਉਹ ਫਿਰ ਵੀ ਕਿੰਨੀ ਖੁਸ਼ੀ ਨਾਲ ਉਸ ਹੱਸਦੇ ਚਿਹਰੇ ਦੀ ਆਪਣੇ ਪੁੱਤ ਦੀ ਮਤਲਬ ਸੇਵਾ ਕਰ ਰਹੇ ਨੇ।
ਨਹੀਂ,
ਉਹਨਾਂ ਦੇ ਦਾਦੀ ਜੀ ਮੌਜੂਦ ਆ। ਮਾਤਾ ਜੀ, ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਅੱਜ?
ਹਾਂਜੀ।
ਕੀ ਸੁਨੇਹਾ ਦੇਣਾ ਚਾਹੋਗੇ? ਅੱਜ ਫਿਲਮ ਦੇਖ ਕੇ ਆਏ ਹੋ ਬੀਬੀ ਰਜਨੀ ਜੀ ਹਨਾ,
ਹਾਂ,
ਸਾਰਿਆਂ ਨੂੰ ਵੇਖਣੀ ਚਾਹੀਦੀ,
ਉਹਨਾਂ ਨੇ ਵੀ ਜ਼ਿੰਦਗੀ ਦੇ ਅਨੇਕਾਂ ਦੁੱਖ ਦੇਖੇ ਆ ਹਨਾ।
ਸਾਰੇ ਵੇਖ, ਸਾਰੇ ਵੇਖਣੀ ਪੈਂਦੀ ਹੈ ਤੇ।
ਬਹੁਤ ਵਧੀਆ।
ਹਾਂਜੀ, ਬਹੁਤ ਵਧੀਆ।
ਵਧੀਆ ਲੱਗੀ ਫਿਲਮ?
ਹਾਂ, ਵਧੀਆ। ਤੇ ਆ ਪੋਤਰਾ ਮੇਰਾ ਲਿਖ ਕੇ ਵੇਖ ਆਇਆ ਵੀ ਅੱਜ ਮਤਾ ਦਾਦੀ ਤੇ ਚੱਲੀਏ ਆਪਾਂ, ਮੈਂ ਚਲੋ।
ਦੇਖਣੀ ਚਾਹੀਦੀ ਹੈ ਸਭ ਨੂੰ। ਹਾਂ,
ਇਹੀ ਲੈ ਕੇ ਆਇਆ ਸੀ।
ਅੱਛਾ, ਇਹਦੀ ਇੱਛਾ ਸੀਗੀ ਅੱਜ।
ਇਹ ਲੈ ਕੇ ਆਇਆ ਸਾਨੂੰ ਸਾਰਿਆਂ ਨੂੰ ਵੀ ਆਪਾਂ ਮੂਵੀ ਦੇਖਣ ਜਾਣਾ ਵਾ।
ਹਾਂ, ਇਹਦੀ ਅੱਛਾ। ਕਹਿੰਦੇ ਸਾਡੇ ਘਰ ਦੇ ਵੱਡੇ ਆ।
ਹਾਂ
ਸਾਨੂੰ ਅੱਜ ਤੋਂ 15 ਦਿਨ ਪਹਿਲਾਂ ਦੀ ਉਡੀਕ ਸੀ ਵੀ ਇਹ ਫਿਲਮ 30 ਤਰੀਕ ਨੂੰ ਰਿਲੀਜ਼ ਹੋਣੀ ਆ, ਤੇ ਇਸ ਕਰਕੇ ਇਹਨੇ ਸਾਨੂੰ ਹਨਾ ਕਿਹਾ ਵਾ।
ਹਾਂ। ਹੂੰ ਹੂੰ ਹੂੰ
ਫਿਲਮਾਂ ਹੋਰ ਵੀ ਲੱਗਦੀਆਂ ਵਾ, ਬਹੁਤ ਵੇਖੀ ਦੀਆਂ ਵਾ, ਪਰ ਇੱਕ ਜੇ ਇਹਦੇ ਤੇ ਵੇਖੀਏ ਆਪਾਂ ਇੱਕ
ਅੱਜ ਸਵੇਰ ਦਾ ਮੈਨੂੰ ਦੋ ਤਿੰਨ ਵਾਰੀ ਆਖਿਆ, ਦਾਦੀ ਚੱਲੀਏ ਚੱਲੀਏ, ਮੈਂ ਕਿਹਾ ਚਲੋ।
ਹੂੰ।
ਤੇ ਬੜੀ ਵਧੀਆ ਚੋਇਸ ਹੋਏਗੀ ਤੁਹਾਡੀ।
ਹਾਂ ਨਾ, ਫਸਟ ਸ਼ੋਅ ਤੁਸੀਂ ਦੇਖਿਆ ਜਾਣਾ, ਫਸਟ ਡੇ ਆ, ਤੇ ਤੁਸੀਂ ਜਾਂਦੇ ਜਾਂਦੇ ਫਿਰ ਜੈਕਾਰਾ ਲੈ ਲਓ ਬਾਬਾ ਜੀ ਦਾ, ਜੋ ਬੋਲੇ ਸੋ ਨਿਹਾਲ।
ਹਾਂ।
ਸੋ ਇਹ ਉਹ ਪਰਿਵਾਰ ਦੀਆਂ ਤਸਵੀਰਾਂ ਜਿਹੜੇ ਅੱਜ ਆਪਣੇ ਪੁੱਤਰ ਨੂੰ ਲੈ ਕੇ, ਗੁਰਸਿੱਖ ਪਰਿਵਾਰ ਹੈ, ਅੱਜ ਜਿਹੜੀ ਫਿਲਮ ਦਿਖਾਉਣ ਲਈ ਲੈ ਕੇ ਆਏ ਨੇ ਬੀਬੀ ਰਜਨੀ। ਸੋ ਬੜਾ ਸੋਹਣਾ ਸੁਨੇਹਾ ਦੇ ਕੇ ਜਾ ਰਹੇ ਨੇ, ਹੱਸਦੇ ਚਿਹਰੇ ਨੇ।
ਐਂ ਤਾਂ ਵੀਰ ਜੀ ਕਦੇ ਲਿਆਂਦਾ ਹੀ ਨਹੀਂ ਕਦੇ, ਅੱਜ ਹੀ ਕਦੇ ਰੀਝ ਕਿੱਥੋਂ ਆਈ ਹੈ ਤਾਂ ਆਂਦੇ ਚੱਲੀਏ ਚੱਲੀਏ।
ਅੱਛਾ, ਇਹ ਵੀ ਗੁਰੂ ਸਾਹਿਬ ਦਾ ਹੁਕਮ ਹੋਇਆ ਜੀ, ਹਨਾ, ਜੋ ਪਰਮਾਤਮਾ ਦੇ ਹੁਕਮ ਤੋਂ ਬਿਨਾਂ ਉਸ ਧਰਤੀ ਦੇ ਉੱਪਰ ਤੁਸੀਂ ਅੱਜ ਬੈਠੇ ਹੋ, ਗੁਰੂ ਰਾਮਦਾਸ ਜੀ ਦੀ ਉਹਨਾਂ ਦਾ ਹੁਕਮ ਹੀ ਹੋਇਆ, ਤੁਸੀਂ ਤਦੇ ਆਏ।
ਹਾਂਜੀ ਹਾਂਜੀ।
ਸੋ ਸਾਰਿਆਂ ਨੂੰ ਬੇਨਤੀ ਹੈ ਕਿ ਅਜਿਹੀਆਂ ਫਿਲਮਾਂ ਜਿਹੜੀ ਪਰਮਾਤਮਾ ਦੇ ਵਿੱਚ, ਉਸ ਰਾਮ ਜੀ ਦੇ ਵਿੱਚ, ਉਸ ਰਾਮਦਾਸ ਦੇ ਵਿੱਚ, ਵਾਹਿਗੁਰੂ ਦੇ ਵਿੱਚ ਵਿਸ਼ਵਾਸ ਵਧਾਉਂਦੀਆਂ ਨੇ, ਅਜਿਹੀਆਂ ਫਿਲਮਾਂ ਨੂੰ ਦੇਖਿਆ ਜਾਵੇ। ਸੋ ਧੰਨਵਾਦ ਹੈ ਤੁਹਾਡਾ ਸਭ ਦਾ ਜੀ। ਨਾਮ ਦੱਸ ਦਿਓ ਇੱਕ ਵਾਰੀ ਇਸ ਪੁੱਤਰ ਦਾ।
ਲਵ ਪ੍ਰਿੰਸ ਸਿੰਘ।
ਨਵਪ੍ਰੀਤ ਸਿੰਘ, ਠੀਕ ਹੈ ਜੀ। ਸੋ ਬਹੁਤ ਵਧੀਆ ਲੱਗਾ ਜੀ ਤੁਹਾਨੂੰ ਨਾਲ ਮਿਲ ਕੇ, ਧੰਨਵਾਦ ਜੀ।